ਹੀ ਆਜ਼ਾਦ ਹੋਣਗੇ। ਮਹਾਂ ਅਭਿਸ਼ੇਕੀ ਉਤਰਿਆ ਏ, ਅੱਜ ਵੱਡੇ ਵੱਡੇ ਕੰਮ ਹੋਣਗੇ। ਮਹਾਂ ਅਭਿਸ਼ੇਕੀ ਉਤਰਿਆ ਏ, ਅੱਜ ਵੱਡੇ ਵੱਡੇ ਕੰਮ ਹੋਣਗੇ।
ਤਾਰੀਫ ਕਰੋ, ਜ਼ੋਰਦਾਰ ਤਾਲੀ ਵਜਾ ਕੇ ਪਰਮੇਸ਼ਰ ਦੀ ਮਹਿਮਾ ਦੇ ਲਈ। ਇਹ ਫਾਦਰ ਸਾਹਿਬ, ਇਹ ਢੋਲ ਕਿਉਂ ਵੱਜ ਰਿਹਾ, ਕਿਸੇ ਨੂੰ ਪਤਾ?
Thank you, Jesus.
Father ਸਾਹਿਬ, ਇਹ ਵੱਡੀ ਗਵਾਹੀ ਦੇ ਨਾਲ ਅੱਜ ਸਾਡੇ ਵਿਚਕਾਰ ਆਏ ਆ ਔਰ ਪਰਮੇਸ਼ਰ ਦੀ ਮਹਾਂ ਸਾਮਰਥ ਨੇ, ਤੁਹਾਡੇ ਸ਼ਬਦਾਂ ਨੇ, ਤੁਹਾਡੀ ਪ੍ਰੇਅਰ ਨੇ ਇਹਨਾਂ ਦੇ ਜੀਵਨ ਦੇ ਵਿੱਚ ਵੱਡਾ ਮਿਰੇਕਲ, ਵੱਡਾ ਮੌਜਜ਼ਾ ਕੀਤਾ।
ਆਮੀਨ।
ਜਿਹੜਾ ਹੋ ਹੀ ਨਹੀਂ ਸਕਦਾ ਸੀ ਕੰਮ।
ਆਮੀਨ।
ਮਹਾਂ ਸਾਮਰਥ ਨੇ ਤੁਹਾਡੇ ਪ੍ਰੇਅਰ ਕਰਨ ਦੇ ਦੁਆਰਾ, ਤੁਹਾਡੇ ਹੱਥ ਰੱਖਣ ਦੇ ਦੁਆਰਾ ਇਹਨਾਂ ਦੇ ਜੀਵਨ ਦੇ ਵਿੱਚ ਕੀਤਾ।
ਯੈਸ, ਆਮੀਨ।
ਔਰ ਉਹੀ ਖੁਸ਼ੀ, ਉਹੀ ਜਸ਼ਨ ਇਹ ਅੱਜ ਮਨਾ ਰਹੇ ਆ ਭਵਨ ਦੇ ਵਿੱਚ। ਢੋਲ ਦੇ ਨਾਲ ਅੱਜ ਇਹ ਆਏ ਆਪਣੀ ਗਵਾਹੀ ਨੂੰ ਲੈ ਕੇ ਸਾਡੇ ਵਿਚਕਾਰ।
ਆਮੀਨ।
ਇਹ ਸਾਰਾ ਪਰਿਵਾਰ ਅੱਜ ਇਸ ਜਗ੍ਹਾ ਦੇ ਉੱਪਰ ਮੌਜੂਦ ਆ। ਕੀ ਨਾਮ ਹੈ ਤੁਹਾਡਾ ਔਰ ਕਿੱਥੋਂ ਆਏ ਹੋ ਤੁਸੀਂ?
ਅਸੀਂ ਕੋਟ ਈਸੇ ਖਾਂ ਤੋਂ।
ਕੀ ਗਵਾਹੀ ਹੈ ਤੁਹਾਡੀ?
ਗਵਾਹੀ ਹੈ ਕਿ ਮੇਰਾ ਭਰਾ ਜੇਲ੍ਹ 'ਚ ਸੀਗਾ 3 ਸਾਲ ਤੋਂ।
ਕਿੰਨੇ ਸਮੇਂ ਤੋਂ?
3 ਸਾਲ ਤੋਂ।
3 ਸਾਲ ਤੋਂ।
7 ਸਾਲ ਹੋ ਗਏ ਇਹਨੂੰ ਘਰੋਂ ਗਏ ਨੂੰ।
ਅੱਛਾ।
7 ਸਾਲਾਂ ਬਾਅਦ, 4 ਸਾਲਾਂ ਬਾਅਦ ਇਹ ਜੇਲ੍ਹ 'ਚ ਗਿਆ ਚਲਾ।
ਅੱਛਾ।
ਕੋਈ ਮਤਲਬ ਕੋਈ ਅਸੀਂ ਦੁਨੀਆ ਤੇ ਸਿਆਣਾ ਕੁਛ ਨਹੀਂ ਛੱਡਿਆ ਸੀ ਕਿ ਜਿੱਥੇ ਅਸੀਂ ਨਹੀਂ ਨੱਕ ਰਗੜਿਆ ਸੀ। ਪਰ ਜਦੋਂ ਦੇ ਅਸੀਂ ਇੱਧਰ ਆਏ, ਸਾਨੂੰ
ਅੱਛਾ, ਸਿਆਣਿਆਂ ਦੇ ਹਰ ਜਗ੍ਹਾ ਦੇ ਉੱਤੇ ਤੁਸੀਂ ਜਾ ਕੇ ਦੇਖਿਆ।
ਹਾਂਜੀ। ਹਰ ਸਿਆਣਿਆਂ ਕੋਲੇ, ਹਰ ਕਿ ਚਰਚਾਂ ਵੀ ਜਾ ਜਾ ਵੇਖ ਲਿਆ, ਸਾਨੂੰ ਕੋਈ ਕਿਤੋਂ ਫਾਇਦਾ ਨਹੀਂ ਸੀ ਹੁੰਦਾ। ਮੰਮੀ ਉਹਨਾਂ ਨੂੰ ਫਿਰ ਅਸੀਂ ਸੱਦਿਆ, ਇਹ ਵੀ ਮੰਨਦੇ ਅਸੀਂ ਬਾਬੇ ਨੂੰ। ਅਸੀਂ ਕਹੀ ਤੁਸੀਂ ਇੱਕ ਵਾਰੀ ਆਏ, ਇਹਨਾਂ ਨੂੰ 3 ਮਹੀਨੇ ਹੋ ਗਏ ਆਉਂਦਿਆਂ ਨੂੰ।
ਅੱਛਾ।
ਇਹਨਾਂ ਨੇ ਵੀ ਮਤਲਬ ਆਪਦੇ ਤਨੋਂ ਮਨੋਂ ਸੇਵਾ ਵੀ ਕੀਤੀ, ਆਏ ਵੀ ਚਰਚ 'ਚ, ਰੱਬ ਨੇ ਵਧੀਆ ਸੁਣੀ। ਸਾਡਾ 3 ਸਾਲਾਂ ਬਾਅਦ ਮੁੰਡਾ ਬਰੀ ਹੋ ਕੇ ਘਰੇ ਆਇਆ। ਅਸੀਂ ਤਾਂ ਚਾਹੁੰਦੇ ਸਾਨੂੰ ਵੀ ਜ਼ਬਾਨਤ ਤੇ ਆ ਜਾਵੇ, ਪਰ ਰੱਬ ਨੇ ਸਾਡੀ ਸੁਣੀ, ਬਰੀ ਹੋ ਕੇ ਹੋਇਆ।
ਤੁਸੀਂ ਮਿਲੇ ਸੀਗੇ ਮੈਨੂੰ ਤੇ ਤੁਸੀਂ ਕੀ ਕਿਹਾ ਸੀਗਾ ਉਦੋਂ? ਤੁਹਾਡੇ ਸ਼ਬਦ ਕੀ ਸੀਗੇ?
ਮੈਂ ਇਹ ਸ਼ਬਦ ਕੱਢੇ ਸੀ, ਮੈਂ ਕਿਹਾ ਸੀ ਮੈਂ ਬਹੁਤ ਚਰਚਾਂ 'ਚ ਗਈ, ਜੇ ਮੇਰਾ ਭਰਾ ਘਰੇ ਆਊ ਤੇ ਮੈਂ ਚਰਚ 'ਚ ਆਉਣਾ, ਨਹੀਂ ਤਾਂ ਨਹੀਂ ਆਉਣਾ।
ਤੇ ਜਦੋਂ ਮੈਨੂੰ ਪਹਿਲੀ ਵਾਰ ਮਿਲੇ ਤੇ ਮੈਂ ਇਹਨਾਂ ਨੂੰ ਚਰਚ ਦਾ ਕਿਹਾ ਔਰ ਇਹਨਾਂ ਨੇ ਇਹ ਬੋਲਿਆ ਕਿ ਮੇਰਾ ਫੇਥ ਹੀ ਨਹੀਂ ਆ, ਸੱਚੀ ਗੱਲ ਇਹ ਆ, ਮੇਰਾ ਵਿਸ਼ਵਾਸ ਹੀ ਨਹੀਂ ਆ, ਕਿਉਂਕਿ ਮੇਰਾ ਕੰਮ ਜਿਹੜਾ ਮੈਂ ਰੱਖਿਆ ਉਹ ਹੋ ਨਹੀਂ ਰਿਹਾ। ਮੈਂ ਕਿਹਾ ਤੁਸੀਂ ਮੈਨੂੰ ਦੱਸੋ ਕੰਮ ਕੀ ਆ, ਤੁਸੀਂ ਭਵਨ ਦੇ ਵਿੱਚ ਆਓ, ਐਦਾਂ ਹੋ ਨਹੀਂ ਸਕਦਾ ਕਿ ਉਹ ਕੰਮ ਨਾ ਹੋਵੇ, ਕਿਉਂਕਿ ਮਹਾਂ ਸਾਮਰਥ ਦੇ ਅੰਦਰ ਅਸੀਂ ਪਰਮੇਸ਼ਰ ਨੂੰ ਇੰਨੀ ਨਜ਼ਦੀਕੀ ਤੋਂ ਜਾਣਦੇ ਹਾਂ ਕਿ ਇਸ ਦੁਨੀਆ ਦੇ ਅੰਦਰ ਕੋਈ ਇਸ ਤਰ੍ਹਾਂ ਦਾ ਕੰਮ ਨਹੀਂਗਾ ਜਿਹੜਾ ਉਹਦੇ ਮਹਾਂ ਸਾਮਰਥ ਦੇ ਦੁਆਰਾ ਸੰਭਵ ਨਹੀਂ ਆ ਜਾਂ ਹੋ ਨਹੀਂ ਸਕਦਾ।
ਆਮੀਨ।
ਆਮੀਨ।
ਸੋ ਇਹਨਾਂ ਨੇ ਮੈਨੂੰ ਜਦੋਂ ਦੱਸਿਆ ਕਿ ਮੇਰੇ ਬ੍ਰਦਰ ਇੰਨੇ ਸਮੇਂ ਤੋਂ, ਪਿਛਲੇ 3 ਸਾਲ ਤੋਂ ਇੱਕ ਕੇਸ ਦੇ ਅੰਦਰ, ਝੂਠੇ ਕੇਸ ਦੇ ਅੰਦਰ, ਕਤਲ ਕੇਸ ਦੇ ਅੰਦਰ, 307 ਦੇ ਪਰਚੇ ਦੇ ਅੰਦਰ ਜੇਲ੍ਹ ਦੇ ਵਿੱਚ ਨੇ ਔਰ ਕੋਈ ਸੁਣਵਾਈ ਨਹੀਂ ਆ। ਹੈਰਾਨਗੀ ਦੀ ਗੱਲ ਆ ਕਿ ਜ਼ਮਾਨਤ ਦੇ ਲਈ ਭੱਜੇ ਫਿਰਦੇ ਰਹੇ ਕਿ ਜ਼ਮਾਨਤ ਤੱਕ ਮਿਲੇ, ਪਰ ਇੰਨਾ ਸਮਾਂ ਅੰਦਰ ਰਹਿਣ ਦੇ ਬਾਵਜੂਦ ਜ਼ਮਾਨਤ ਤੱਕ ਨਹੀਂ ਮਿਲ ਰਹੀ ਸੀਗੀ। ਕਿੱਥੇ ਕਿੱਥੇ ਗਏ ਹੋ ਤੁਸੀਂ ਇਹਦੇ ਲਈ?
ਇਹਦੇ ਤੇ ਪਤਾ ਹੀ ਨਹੀਂ ਜੀ ਅਸੀਂ ਕੀ ਕੀ ਕਰ ਲਿਆ, ਕੀ ਕੀ ਘੁੰਮ ਲਿਆ, ਕਿੱਥੇ ਕਿੱਥੇ।
ਥੋੜਾ ਦੱਸੋ, ਤੁਹਾਡੇ ਸੁਣਨ ਵਾਲੇ ਸਿਰਫ ਜਿਹੜੇ ਇੱਥੇ ਉਹ ਹੀ ਨਹੀਂਗੇ, ਜਿੱਥੇ ਜਿੱਥੇ ਇਹ ਮੀਟਿੰਗ ਲੋਕਾਂ ਨੇ ਦੇਖਣੀ, ਹਰ ਜਗ੍ਹਾ ਦੇ ਉੱਤੇ ਸੁਣਨਾ, ਬੜੇ ਲੋਕ ਫਸੇ ਹੋਏ ਨੇ।
ਉੱਜੜ।
ਇਸੇ ਲਈ ਮੈਂ ਚਾਹੁੰਦਾ ਕਿ ਤੁਸੀਂ ਬੋਲੋ ਕਿੱਥੇ ਕਿੱਥੇ ਤੁਸੀਂ ਗਏ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਕਿੰਨਾ ਕੁਝ ਕਰਨ ਤੋਂ ਬਾਅਦ ਵੀ ਜਿਹੜਾ ਛੁਟਕਾਰਾ ਆ ਉਹ ਪਰਮੇਸ਼ਰ ਦੇ ਕੋਲ ਹੀ ਆ, ਉਹ ਮਹਾਂ ਸਾਮਰਥ ਦੇ ਅੰਦਰ ਹੀ ਆ।
ਮੈਂ ਸਾਰੀ ਪੰਜਾਬ ਘੁੰਮੀ, ਮੈਂ ਕੋਈ ਛੱਤਰਾ, ਕੋਈ ਬੱਕਰਾ, ਕੋਈ ਸੁੱਖ, ਕੋਈ ਨਿਆਜ਼, ਮੈਂ ਘਰ ਹੀ ਉਜਾੜਤਾ ਇੱਕ ਮੁੰਡਾ ਬਾਹਰ ਕੱਢਣ ਬਾਬਤ।
ਅੱਛਾ, ਸਾਰਾ ਜਿੱਥੇ ਜਿੱਥੇ ਵੀ ਸਿਆਣੇ ਬਾਬਿਆਂ ਦੇ ਕੁਝ ਵੀ ਕਰਨਾ ਸੀ, ਬੱਕਰਾ ਚਤਰਾ, ਕਿਸੇ ਨਾ ਕਿਸੇ ਤਰੀਕੇ ਤੁਹਾਨੂੰ ਇਹ ਸੀ ਕਿ ਤੁਹਾਡਾ ਬੇਟਾ ਬਾਹਰ ਆ ਜਾਏ।
ਪਰ ਫਿਰ ਵੀ ਮੇਰਾ ਮੁੰਡੇ ਤੇ ਪਰਚਾ ਹੋ ਗਿਆ। ਕੁਛ ਵੀ। ਬੇਟਾ ਬਾਹਰ ਆ ਜੇ, ਬਾਹਰ ਆ ਜੇ। ਕਹਿੰਦੀਆਂ ਨਿੱਕੀਆਂ ਨਿੱਕੀਆਂ ਕੰਨਿਆ ਵੇਖ, ਭੋਰਾ ਜਿੰਨੀ ਬੱਚੀ ਸੀ ਤੇ 5-6 ਸਾਲ ਹੋ ਗਏ ਸੀ।
ਇਹ ਮਿਸਰੀ ਨੇ ਇਹਨਾਂ ਦੇ?
ਹਾਂਜੀ, ਇਹਦੇ ਘਰ ਵਾਲੀ।
ਅੱਛਾ।
ਤੇ ਇਹ ਰੁਲਦੇ ਸੀ ਵਿਚਾਰੇ। ਭਲਾ ਅਸੀਂ ਇਹਨਾਂ ਦੀ ਕਿੰਨਾ ਹੀ ਹਿਫਾਜ਼ਤ ਕਰਦੇ ਸੀ, ਪਰ ਜਿਹੜਾ ਅੱਜ ਇਹ ਬਰਾਬਰ ਖੜਾ ਉਹ ਨਹੀਂ ਸੀ ਅਸੀਂ ਖੜ ਸਕਦੇ।
ਹਾਂਜੀ।
ਵੀ ਮੈਂ ਆਪਦੀ ਜ਼ਿੰਦਗੀ ਗਵਾਤੀ ਸੀ ਆਪਦੇ ਬੱਚਾ ਕਢਾਉਣ ਦੀ ਬਾਬਤ, ਘਰ 'ਚ ਕੁਛ ਨਹੀਂ ਛੱਡਿਆ,
ਪੂਰੀ ਤਾਕਤ ਲਾਤੀ, ਪੈਸਾ ਲਾਤਾ, ਭੱਜ ਦੌੜ ਜੋ ਕਰ ਸਕਦੇ ਸੀ ਉਹ ਕਰ ਲਈ, ਪਰ ਕੁਝ ਨਹੀਂ ਹੋਇਆ।
ਸਾਰਾ ਕੁਛ ਲੜਾ। ਹਾਂ, ਅਖੀਰੀ ਥਾਂ ਸੀ, ਪਲਾਟ ਪਿਆ ਸੀ, ਉਹ ਵੀ ਵੇਚਿਆ ਵੀ ਕਿਵੇਂ ਨਾ ਕਿਵੇਂ ਕੋਈ ਹੱਲ ਹੋ ਜੇ, ਪਰ ਕੋਈ ਹੱਲ ਨਹੀਂ ਹੋਇਆ।
ਅੱਛਾ
ਫਿਰ ਮੇਰੇ
ਅੱਛਾ, ਜਗ੍ਹਾ ਵੀ ਵੇਚੀ, ਪਲਾਟ ਵੀ ਵੇਚ ਦਿੱਤਾ ਤਾਂ ਕਿ ਕਿਵੇਂ ਨਾ ਕਿਵੇਂ ਇਹ ਬੇਟਾ ਜਿਹੜਾ ਉਹ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਏ।
ਹਾਂਜੀ, ਤੇ ਫਿਰ ਇਹਨਾਂ ਨੇ ਗੁੱਡੀਆਂ ਨੇ ਤੇ ਮੇਰੇ ਜਵਾਈ ਨੇ ਬਹੁਤ ਜ਼ੋਰ ਲਾਇਆ, ਕਹਿੰਦੇ ਮੰਮਾ ਤੂੰ ਉੱਥੇ ਆ, ਤੂੰ ਉੱਥੇ ਆ।
ਹੂੰ
ਮੈਂ ਅੱਗੇ ਡੁੱਲੀ ਸੀ ਕਿਉਂਕਿ ਮੇਰਾ ਅੱਗੇ ਕਾਕਾ ਵੱਡਾ 26 ਸਾਲਾਂ ਦਾ ਐਂ ਕਰਕੇ ਪੂਰਾ ਹੋ ਗਿਆ ਸੀਗਾ।
ਹੂੰ ਅੱਛਾ।
ਤੇ ਮੈਂ ਉਹਨੂੰ ਇੱਥੇ ਚਰਚ ਲੈ ਕੇ ਆਈ ਸੀ, ਨੂਰਪੁਰੇ ਦਾ ਜਿਹੜਾ ਸੇਮਾ, ਉਹਨੇ ਵਾਅਦਾ ਕੀਤਾ ਸੀ ਮੇਰੇ ਨਾਲ, ਮੈਂ ਤੇਰਾ ਪੁੱਤ ਬਚਾ ਕੇ ਘੱਲੂੰਗਾ।
ਹੂੰ ਅੱਛਾ। ਅੱਛਾ।
ਮੇਰਾ ਦਿਲ ਪਹਿਲੋਂ ਟੁੱਟਿਆ ਸੀ, ਮੈਂ ਘਰੋਂ ਘੋੜੇ ਵਰਗਾ ਲੈ ਕੇ ਆਈ ਸੀਗੀ ਤੇ ਇੱਥੋਂ ਮਰਿਆ ਲੈ ਕੇ ਚਲੀ ਗਈ।
ਹੂੰ
ਮੇਰਾ ਉਦੋਂ ਦਾ ਦਿਲ ਟੁੱਟਿਆ ਸੀ। ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ
ਕਿੱਥੋਂ ਮਰਿਆ, ਕਿੱਥੋਂ ਲੈ ਕੇ ਗਏ?
ਨੂਰਪੁਰੇ ਚੰਗਾ ਭਲਾ ਲੈ ਕੇ ਆਏ ਸੀਗੇ, ਉਹ ਵਿਸ਼ਵਾਸ ਉਹਦਾ ਬਹੁਤ ਜ਼ਿਆਦਾ ਸੀਗਾ ਤੇ ਉਹ ਮੀਟ ਮੂਟ ਨਹੀਂ ਸੀ ਖਾਂਦਾ, ਇਹਨਾਂ ਨੇ ਆਉਂਦਿਆਂ ਨੂੰ ਮੀਟ ਖਵਾਤਾ, ਉਹ ਉਦੋਂ ਜ਼ਿਆਦਾ ਹੀ ਹੋ ਗਿਆ, ਯਕਦਮ ਹੀ ਜਕੜਿਆ ਗਿਆ।
ਅੱਛਾ, ਨੂਰਪੁਰੇ। ਹਾਂ। ਹੂੰ ਅੱਛਾ। ਅੱਛਾ।
ਪੂਰਾ ਡਾਵਾਂਡੋਲ ਖਤਮ ਹੋ ਗਿਆ ਪਰਮੇਸ਼ਰ ਤੋਂ ਔਰ ਉਸੇ ਕਾਰਨ ਬੈਕਸਲਾਈਡ ਹੋ ਗਏ, ਤੁਸੀਂ ਪਰਮੇਸ਼ਰ ਨੂੰ ਛੱਡ ਦਿੱਤਾ। ਕਿੰਨੀ ਵੱਡੀ ਗੱਲ ਦੱਸਦੇ ਪਏ ਆ ਕਿ ਜ਼ਿੰਮੇਵਾਰੀ ਚੁੱਕੀ, ਪਰ ਤਾਂ ਵੀ ਮਰੇ ਨੂੰ ਚੁੱਕਿਆ ਉੱਥੋਂ ਭਵਨ ਦੇ ਵਿੱਚੋਂ। ਔਰ ਉਸੇ ਕਾਰਨ ਇਹ ਮੈਂ ਤੇ ਇਹ ਕਹੂੰਗਾ, ਫਿਰ ਅਗਰ ਕੁਝ ਬੋਲੀਏ ਤੇ ਮਿਰਚਾਂ ਲੱਗਦੀਆਂ, ਕਿ ਇਹਨਾਂ ਦੀ ਬੇਵਕੂਫੀ ਦੇ ਕਾਰਨ ਪਰਿਵਾਰ ਬੈਕਸਲਾਈਡ ਹੋ ਗਿਆ ਔਰ ਪਰਮੇਸ਼ਰ ਦੀ ਤਾਕਤ ਨੂੰ, ਪਰਮੇਸ਼ਰ ਨੂੰ ਕਮਜ਼ੋਰ ਸਾਬਿਤ ਕਰ ਦਿੱਤਾ ਉੱਥੇ। ਉਹ ਦੱਸਦੇ ਆਪਣੇ ਮੁਖ ਤੋਂ ਕਿ ਮੇਰਾ ਵਿਸ਼ਵਾਸ ਹੀ ਖਤਮ ਹੋ ਗਿਆ ਪਰਮੇਸ਼ਰ ਤੋਂ, ਕਿ ਅਸੀਂ ਉੱਥੇ ਲੈ ਕੇ ਨਹੀਂ ਜਾਣਾ। ਐਦਾਂ ਹੀ ਹੋਇਆ।
ਹਾਂਜੀ। ਮੁੜ ਕੇ ਹੁਣ ਪਹਿਲਾਂ ਮੇਰੇ ਜਵਾਈ ਕਹਿੰਦਾ ਰਿਹਾ, ਕੁੜੀ ਕਹਿੰਦੀ ਰਹੀ, ਕਰਨ ਨੇ ਬਹੁਤ ਦੋਹਤੇ ਮੇਰੇ ਨੇ ਜ਼ੋਰ ਲਾਇਆ, ਬੀਬੀ ਤੂੰ ਆ, ਬੀਬੀ ਤੂੰ ਆ। ਫਿਰ ਮੈਨੂੰ ਗੁਰਮੀਤ ਗਿਆ ਘਰੇ। ਮੈਂ ਗੁਰਮੀਤ ਨੂੰ ਇਹ ਗੱਲ ਕਹੀ, ਮੈਂ ਕਿਹਾ ਸੰਤਾਂ ਨੂੰ ਮੇਰੇ ਮੱਥੇ ਲਵਾਓ, ਸੰਤਾਂ ਨੂੰ ਕਹੋ ਸਾਡੇ ਘਰ ਦੀ ਜ਼ਿੰਮੇਵਾਰੀ ਚੱਕੇ, ਵੀ ਅੱਗੇ ਅਸੀਂ ਉੱਧਰ ਗਏ ਤੇ ਝੱਟ ਵਿੱਚ ਦੀ ਸਾਡੇ ਨਾਲ ਕੁਛ ਬਣ ਗਿਆ, ਵੀ ਸਾਡੀ ਜ਼ਿੰਮੇਵਾਰੀ ਚੱਕਣ, ਕੋਈ ਸਾਡੇ ਤੇ ਮੁਸੀਬਤ ਨਾ ਆਵੇ, ਜੋ ਮੇਰਾ ਪੁੱਤ ਬਾਹਰ ਆਵੇ, ਫੇਰ ਮੈਂ ਆਉਂਗੀ। ਮੈਂ ਕਿਹਾ ਅੱਗੇ ਵੀ ਮੈਨੂੰ ਤੂੰ ਲਗਿਆ ਸੀ। ਇਹਨਾਂ ਨੇ ਕਿਹਾ ਵੀ ਨਹੀਂ ਤੂੰ ਉੱਥੇ ਆ, ਨਹੀਂ ਤੂੰ ਉੱਥੇ ਆ, ਉਹ ਗੱਲ ਨਹੀਂ ਗੀ ਜਿਹੜੀ ਅੱਗੇ ਸੀਗੀ, ਉਹ ਗੱਲ ਨਹੀਂ। ਮੈਂ ਇਹਨਾਂ ਦੇ ਆਖੇ ਲੱਗ ਕੇ ਆ ਗਈ। ਮੈਨੂੰ 3 ਮਹੀਨੇ ਹੋ ਗਏ ਆਉਂਦੀ ਨੂੰ। 3 ਮਹੀਨਿਆਂ ਦੇ ਵਿੱਚ ਮੇਰਾ ਲੜਕਾ ਮੇਰੇ ਝੋਲੀ, ਖੁਦਾ ਨੇ, ਪਰਮੇਸ਼ਰ ਦਾ ਸ਼ੁਕਰੀਆ ਧੰਨਵਾਦ ਕਰਦੀ ਹਾਂ ਮੇਰੀ ਝੋਲੀ।
ਹਾਲੇਲੂਇਆ।
ਤਾਰੀਫ ਕਰੋ, ਜ਼ੋਰਦਾਰ ਤਾਰੀਫ ਕਰੋ।
ਇਹਨਾਂ ਦੀ ਮਿਸਿਸ ਦੇ ਨਾਲ ਗੱਲ ਕਰੋ।
ਕਿ ਜਦੋਂ ਜਿੱਦਾਂ ਇਹਨਾਂ ਨੇ ਦੱਸਿਆ ਕਿ 3 ਸਾਲ ਤੋਂ, 6 ਸਾਲ ਹੋ ਗਏ ਸੀ ਤੁਹਾਡੀ ਮੈਰਿਜ ਨੂੰ ਔਰ ਤੁਹਾਡੀ ਮੈਰਿਜ ਤੋਂ 3 ਸਾਲ ਬਾਅਦ ਇਹ ਜੇਲ੍ਹ ਚਲੇ ਗਏ।
ਸਾਲ ਬਾਅਦ ਹੀ।
ਤੁਸੀਂ ਆਪਣੇ ਮੁਖ ਤੋਂ, ਉਹਨਾਂ ਕੋਲ ਸ਼ਬਦ ਨਹੀਂ ਹੈਗੇ ਬਿਆਨ ਕਰਨ ਦੇ ਲਈ, ਕਿਉਂਕਿ
ਫਾਦਰ ਸਾਹਿਬ ਨਾਲ ਇਹਨਾਂ ਦੇ ਗੱਲ ਕਰੋ।
ਇਹਨਾਂ ਦੇ ਫਾਦਰ ਸਾਹਿਬ ਵੀ ਇਸ ਜਗ੍ਹਾ ਦੇ ਉੱਪਰ ਮੌਜੂਦ ਆ। ਇੱਕ ਆਪਾਂ ਫਾਦਰ ਦੇ ਇਹਨਾਂ ਦੇ ਮੂੰਹ ਸੁਣਾਂਗੇ, ਉਹਨਾਂ ਦੇ ਮੁਖ ਤੋਂ ਕਿ ਕੀ ਤੁਹਾਡੇ ਕਲੇਜੇ ਦੇ ਉੱਪਰ, ਤੁਹਾਡੇ ਦਿਲ ਦੇ ਉੱਪਰ ਬੀਤਦੀ ਸੀ ਜਦੋਂ ਘਰ ਦੇ ਹਾਲਾਤ ਹੀ ਐਦਾਂ ਦੇ ਹੋ ਗਏ ਸੀਗੇ। ਸਾਰਾ ਕੁਝ ਉਹ ਆਲਰੇਡੀ ਦੱਸ ਚੁੱਕੇ ਕਿ ਲਾ ਦਿੱਤਾ, ਤੇ ਤੁਹਾਡੇ ਅੰਦਰ ਕੀ ਆਉਂਦਾ ਸੀ ਤੁਹਾਡੇ ਮਨ ਦੇ ਵਿੱਚ?
ਬਹੁਤ ਬੀਤਦੀ ਸੀਗੀ, ਮਰਨ ਨੂੰ ਥਾਂ ਨਹੀਂ ਮਿਲਦਾ।
ਹੌਸਲੇ ਨਾਲ ਗੱਲ ਕਰ, ਹੌਸਲੇ ਨਾਲ। ਹੁਣ ਤਾਂ ਰੱਬ ਨੇ ਸਾਰਾ ਕੁਝ ਤੇਰੀ ਝੋਲੀ 'ਚ ਪਾਤਾ, ਹੁਣ ਕਾਹਤੋਂ ਰੋਣਾ?
ਔਰ ਤੁਸੀਂ ਦੇਖ ਰਹੇ ਹੋ ਸਾਰੇ ਪਰਿਵਾਰ ਦੀਆਂ ਅੱਖਾਂ ਦੇ ਵਿੱਚ ਹੰਝੂ ਆ। ਕਿਉਂ? ਇੱਥੇ ਵਾਰ-ਵਾਰ ਕਿਹਾ ਜਾਂਦਾ ਕਿ ਮਹਾਂ ਸਾਮਰਥ ਪਰਮੇਸ਼ਰ ਦੀ ਉਹ ਤਾਕਤ ਲੋਹੇ ਤੇ ਲਕੀਰ ਆ ਕਿ ਤੁਹਾਡੀ ਗਵਾਹੀ ਡਨ ਹੋਣੀ ਹੋਣੀ ਆ।
ਆਮੀਨ।
ਆਪਣਾ ਜਿਹੜਾ ਦੁੱਖ ਸੀ ਉਹ ਬਿਆਨ ਨਹੀਂ ਕਰ ਪਾ ਰਿਹਾ, ਆਪਣੇ ਹਾਲਾਤ ਨਹੀਂ ਬਿਆਨ ਕਰ ਪਾ ਰਿਹਾ। ਉਹਨਾਂ ਦੇ ਕੋਲ ਸ਼ਬਦ ਨਹੀਂ ਆ ਉਹ ਹਾਲਾਤ ਬਿਆਨ ਕਰਨ ਦੇ ਕਿ ਕਿੱਦਾਂ, ਕਿਉਂਕਿ ਇੱਕ ਬੇਟਾ ਕਿਸੇ ਪਾਸਟਰ ਦੀ ਬੇਵਕੂਫੀ ਕਰਕੇ ਪਹਿਲਾਂ ਹੀ ਖਤਮ ਕਰਾ ਲਿਆ, ਡੈੱਡ ਹੋ ਗਿਆ, ਤੇ ਦੂਜਾ ਬੇਟਾ ਜੇਲ੍ਹ ਦੇ ਵਿੱਚ ਚਲਾ ਗਿਆ ਔਰ ਮਾਂ-ਬਾਪ ਦੀ ਤੇ ਦੁਨੀਆ ਹੀ ਖਤਮ ਹੋ ਗਈ ਉੱਥੇ, ਕਿਉਂਕਿ ਬੱਚੇ ਹੀ ਇਸ ਧਰਤੀ ਦੇ ਉੱਪਰ, ਖਾਸ ਕਰਕੇ ਬੇਟੇ ਹੀ ਮਤਲਬ ਸਾਡੇ ਲਈ ਉਹ ਸਭ ਤੋਂ ਵੱਡੀ ਸਾਡੀ ਰੌਣਕ ਆ ਤੇ ਉਹੀ ਖਤਮ ਹੋ ਗਏ। ਅੱਖਾਂ ਦੇ ਸਾਹਮਣੇ ਦੋਨੋਂ ਹੀ ਨਹੀਂ ਆ ਗਏ, ਦੋ ਸੀ, ਇੱਕ ਖਤਮ ਹੋ ਗਿਆ ਤੇ ਦੂਜਾ ਜੇਲ੍ਹ ਚ, ਏਦਾਂ ਹੀ।
ਹਾਂਜੀ ਹਾਂਜੀ ਹਾਂਜੀ।
ਤੇ ਉਹਨਾਂ ਦੀ ਤੇ ਦੁਨੀਆ ਉਸ ਜਗ੍ਹਾ ਦੇ ਉੱਪਰ ਖਤਮ ਹੋ ਗਈ ਤੇ 7 ਸਾਲ ਦੱਸਦੇ ਏਦਾਂ ਹੀ ਕੱਢੇ।
ਧੱਕੇ ਖਾਧੇ ਬਹੁਤ। ਇਹ ਵਿਚਾਰਾ ਭੱਜਾ ਰਿਹਾ, 3 ਸਾਲ ਭੱਜਾ ਰਿਹਾ, 3 ਸਾਲ ਜੇਲ੍ਹ ਚ ਲਾ ਆਇਆ। 3 ਸਾਲ ਰੁਲੇ ਅਸੀਂ ਪੂਰਾ, ਤੈਨੂੰ ਦੱਸਿਆ ਇੱਕ ਵਾਰੀ ਉੱਜੜ ਪੁੱਜੜ ਗਏ ਜਮਾਂ ਹੀ ਕੱਖਾਂ ਤੋਂ ਹੌਲੇ ਹੋ ਗਏ।
ਤੁਹਾਡੀ ਕੋਸ਼ਿਸ਼ ਸੀਗੀ, ਮੇਰੀ ਜਦੋਂ ਸ਼ਿੰਦਰ ਦੇ ਨਾਲ ਗੱਲ ਹੋਈ ਤੇ ਇਹਨਾਂ ਨੇ ਕਿਹਾ ਕਿ ਬਾਹਰ ਆਉਣਾ ਚਾਹੀਦਾ, ਜ਼ਮਾਨਤ ਦੀ ਕੋਸ਼ਿਸ਼ ਸੀਗੀ ਤੁਹਾਡੀ ਕਿ ਜ਼ਮਾਨਤ ਹੋ ਜੇ।
ਹਾਂ, ਜ਼ਮਾਨਤ ਤੇ ਸੀਗਾ, ਜ਼ਮਾਨਤ ਹੀ ਲੱਗ ਜੇ।
ਜ਼ਮਾਨਤ ਲਈ ਭੱਜੇ ਫਿਰਦੇ ਸੀਗੇ।
ਹਾਂ, ਆਪਦੀਆਂ ਗੁੱਡੀਆਂ ਚ ਆ ਜੇ ਇਹਦੀਆਂ।
ਤੁਸੀਂ ਸੁਣ ਰਹੇ ਹੋ?
ਆ ਦੋ ਬੱਚੀਆਂ ਇਹਦੀਆਂ।
ਅੱਛਾ, ਇਹ ਛੋਟੇ ਬੱਚੇ ਆ ਜਿਹੜੇ, ਇਹ ਇਹਨਾਂ ਦੇ ਆ?
ਇਹ 1 ਮਹੀਨੇ ਦੀ ਸੀ ਜਦੋਂ ਜੇਲ੍ਹ ਚ ਗਿਆ ਤੇ ਆਹ ਸਾਲ।
ਫਾਦਰ ਸਾਹਿਬ, ਇਹ ਛੋਟੇ ਛੋਟੇ ਬੱਚੇ ਜਿਹੜੇ, ਇਹ ਇਹਨਾਂ ਦੇ ਆ?
ਹਾਂਜੀ।
ਔਰ ਦੱਸਦੇ ਨੇ ਬੱਚੀ 1 ਸਾਲ ਦੀ ਸੀ ਜਦੋਂ ਇਹਨਾਂ ਦਾ ਫਾਦਰ ਜੇਲ੍ਹ ਦੇ ਵਿੱਚ ਚਲਾ ਗਿਆ।
1 ਮਹੀਨੇ।
1 ਮਹੀਨੇ ਦੀ।
ਹੋਰ ਮੈਂ ਪ੍ਰਭੂ ਦਾ, ਮੈਂ ਤਾਂ ਇਹੋ ਹੀ ਸਾਰਿਆਂ ਅੱਗੇ ਕਹਿੰਦੀ ਆ ਵੀ ਜੋ ਪ੍ਰਭੂ ਦੀ ਧੰਨਵਾਦ ਕਰਦੇ ਆ ਤੇ ਜੋ ਇਹ ਸੰਤ ਹਦਾਇਤਾਂ ਦਿੰਦੇ ਆ, ਉਹਨਾਂ ਦੇ ਹਦਾਇਤਾਂ ਤੇ ਪੂਰੇ ਲਵੋ ਤੇ ਜਿਵੇਂ ਕਹਿੰਦੇ ਆ ਉੱਥੇ ਜਿਵੇਂ ਕਰਦੇ ਉਵੇਂ ਹੀ ਕਹੋ ਕਰੋ। ਤੇ ਬਹੁਤ ਧੰਨਵਾਦ ਪ੍ਰਭੂ ਦਾ ਕਰਦੀ ਮੈਂ ਸਾਰੇ ਹੱਥ ਜੋੜ ਕੇ, ਜੀ ਜੀ ਪਰਿਵਾਰ ਮੇਰੀ ਸੁਣੀ ਹੈ, ਸਾਰਿਆਂ ਦੀ ਸੁਣੇ। ਅਸੀਂ ਇੱਕ ਐਤਵਾਰ ਜਿਉਣ ਲੱਗੇ ਆ, ਇੱਕ ਐਤਵਾਰ ਮੈਂ ਮਿਸ ਕੀਤਾ, ਨਹੀਂ ਤਾਂ ਮੈਂ ਕੋਈ ਐਤਵਾਰ ਮਿਸ ਨਹੀਂ ਕੀਤਾ, ਇਸੇ ਕਰਕੇ ਵੀ ਮੇਰੀ ਖੁਦਾ ਸੁਣ ਲਈ ਤੇ ਮੇਰੀ ਖੁਦਾ ਨੇ ਸੁਣ ਲਈ ਹੈ। ਤੇ ਤੁਸੀਂ ਵੀ ਇੱਥੇ ਤਰ੍ਹਾਂ ਹਰ ਐਤਵਾਰ ਕੋਈ ਮਿਸ ਨਾ ਕਰੋ ਤੇ ਜਿਵੇਂ ਸੰਤ ਜਿਹੜੀਆਂ ਹਦਾਇਤਾਂ ਦਿੰਦੇ ਉਹਨਾਂ ਤੇ ਪੂਰਾ ਲਵੋ ਤੇ ਮਹਾਰਾਜ ਆਪੇ ਹੀ ਖੁਦਾ ਕਿਰਪਾ ਕਰਦਾ ਹੈ ਤੇ ਇੱਥੇ ਵੱਡੀਆਂ ਗਵਾਹੀਆਂ ਨਾਲ ਆ ਕੇ ਤੁਸੀਂ ਵੀ ਸਾਡੇ ਤਰ੍ਹਾਂ ਖੜੇ ਹੋ।
ਹਾਲੇਲੂਇਆ। ਆਮੀਨ।
ਮੈਂ ਸ਼ਬਦ ਇਹਨਾਂ ਨੂੰ ਦੇ ਰਿਹਾ ਸੀ, ਵਾਰ-ਵਾਰ ਇਹ ਆਉਂਦੇ ਸੀਗੇ ਮੇਰੇ ਕੋਲੇ, ਹਰ ਸੰਡੇ ਅੰਦਰ ਆਉਣਾ, ਪਹਿਲਾਂ ਮਿਲਣਾ, ਪ੍ਰੇਅਰ ਤੋਂ ਬਾਅਦ ਮਿਲਣਾ ਔਰ ਇਹ ਕਹਿਣਾ ਕਿ ਤੁਸੀਂ ਕਰੋ ਜੀ ਇੰਨੀ ਤਰੀਕ ਨੂੰ, ਕਾਕਾ ਕਹਿੰਦੇ ਸੀਗੇ ਇਹਨੂੰ, ਕਾਕੇ ਦੀ ਤਰੀਕ ਹੈ ਇੰਨੇ ਨੂੰ। ਮੈਂ ਇੱਕੇ ਵਾਰੀ ਬੋਲਿਆ, ਤੁਸੀਂ ਇਹਨੂੰ ਪੁੱਛ ਸਕਦੇ ਆ ਕਿ ਉਹ ਬਰੀ ਆ। ਮੈਂ ਤੁਹਾਨੂੰ ਇੱਕ ਵਾਰੀ ਸ਼ਬਦ ਦੇਤਾ ਕਿ ਇਹ ਇਦਾਂ ਹੋ ਨਹੀਂ ਸਕਦਾ ਕਿ ਬੱਚਾ ਨਾ ਬਾਹਰ ਆਵੇ। ਤੁਹਾਡੇ ਮੂੰਹ ਤੇ ਖੜੇ, ਤੁਸੀਂ ਪੁੱਛ ਸਕਦੇ ਆ। ਜਦੋਂ ਜਦੋਂ ਮੈਨੂੰ ਫੋਨ ਤੇ ਕਿਹਾ ਜਾਂ ਜਦੋਂ ਜਦੋਂ ਮੇਰੇ ਕੋਲੇ ਪ੍ਰੇਅਰ ਦੇ ਲਈ ਇਹਨਾਂ ਨੇ ਵਾਰ-ਵਾਰ ਕਹਿਣਾ ਕਿ ਇੰਨੀ ਤਰੀਕ ਆ ਜੀ, ਇੰਨੀ ਤਰੀਕ ਆ ਜੀ, ਮੈਂ ਇੱਕੋ ਵਾਰ ਬੋਲਿਆ ਸ਼ਬਦ ਕਿ ਮੈਂ ਇੱਕ ਵਾਰੀ ਬੋਲਿਆ ਤੁਹਾਨੂੰ ਕਿ ਤੁਸੀਂ ਮਹਾ ਅਭਿਸ਼ੇਕ ਦੇ ਵਿੱਚ ਜੋ ਮੈਂ ਕਹਿਣਾ ਉਹ ਕਰਨਾ, ਤੁਹਾਡਾ ਕੰਮ ਜਿਹੜਾ ਉਹ ਕਿਸੇ ਵੀ ਤਰੀਕੇ ਦੇ ਨਾਲ ਅੜ ਨਹੀਂ ਸਕਦਾ, ਉਹ ਡਨ ਹੋ ਗਿਆ, ਉਹਨੇ ਬਾਹਰ ਆਉਣਾ ਹੀ ਆਉਣਾ।
ਆਮੀਨ।
ਬੋਲ ਦਿੱਤਾ ਤੇ ਹੋਣਾ ਹੈ, ਆਉਣਾ ਹੈ ਔਰ ਪੱਕੇ ਰਹਿਣਾ।
ਇਹ ਨਹੀਂ ਕਿ ਕਦੇ ਆ ਗਏ। ਬਹੁਤ ਜ਼ਿਆਦਾ ਗਰਮੀ ਰਹੀ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਮਹੀਨਿਆਂ 'ਚ, ਤੁਹਾਨੂੰ ਪਤਾ ਹੈ ਸਭ ਨੂੰ। ਪਰ ਜਦੋਂ ਤੋਂ ਇਹਨਾਂ ਨੇ ਆਉਣਾ ਸ਼ੁਰੂ ਕੀਤਾ ਆ, ਸਿਰਫ ਇੱਕ ਸੰਡੇ ਸੀਗਾ, ਕੋਈ ਮਜਬੂਰੀ ਜਿਹੜੀ ਇਹਨਾਂ ਨੂੰ ਪਈ, ਪਰ ਜਿੱਦਾਂ ਜਿੱਦਾਂ ਮੈਂ ਸਮਝਾਉਂਦਾ ਰਿਹਾ, ਕਹਿੰਦਾ ਰਿਹਾ ਮੈਂ ਤੁਹਾਨੂੰ, ਤੁਸੀਂ ਮੈਨੂੰ ਐਤਵਾਰ ਇੱਥੇ ਚਾਹੀਦੇ ਆ, ਔਰ ਹਰ ਐਤਵਾਰ ਫੁੱਲ ਗਰਮੀ ਦੇ ਵਿੱਚ ਵੀ ਆਉਂਦੇ ਰਹੇ ਆ। ਔਰ 3 ਮਹੀਨੇ ਦੇ ਵਿੱਚ ਸਿਰਫ ਇੱਕ ਐਤਵਾਰ ਉਹਨਾਂ ਤੋਂ ਮਿਸ ਹੋਇਆ, ਜ਼ਿਆਦਾ ਕਿਸੇ ਮਜਬੂਰੀ ਦੇ ਕਾਰਨ, ਨਹੀਂ ਤੇ ਲਗਾਤਾਰ ਆਉਂਦੇ ਰਹੇ। ਔਰ ਮੈਂ ਇਹਨਾਂ ਨੂੰ ਖੁਦ ਇਹ ਗੱਲ ਕਹੀ, ਕਈ ਮੁਸੀਬਤਾਂ ਇਹਨਾਂ ਦੇ ਉੱਤੇ ਇਸ ਸਮੇਂ ਦੇ ਵਿੱਚ ਆਈਆਂ ਔਰ ਇੱਕ ਮੁਸੀਬਤ ਦੇ ਸਮੇਂ ਦੇ ਵਿੱਚ ਇਹ ਰੁਕ ਰਹੇ ਸੀ ਤੇ ਮੈਂ ਕਿਹਾ ਰੁਕਣਾ ਨਹੀਂ ਆ, ਇਹ ਸ਼ੈਤਾਨ ਦੀ ਪਲੈਨਿੰਗ ਆ ਤੁਹਾਨੂੰ ਰੋਕਣ ਦੀ, ਕਿ ਤੁਹਾਡਾ ਕੰਮ ਜਿਹੜਾ ਪਤਾ ਸ਼ੈਤਾਨ ਨੂੰ ਕਿ ਹੋਣ ਵਾਲਾ, ਉਹਨੂੰ ਰੋਕਣ ਦੇ ਲਈ, ਇਸ ਲਈ ਰੁਕਣਾ ਨਹੀਂ ਆ, ਤੁਸੀਂ ਆਉਣਾ ਆ ਕੱਲ, ਚਾਹੇ ਜੋ ਮਰਜ਼ੀ ਹੋ ਜੇ। ਔਰ ਇਹਨਾਂ ਨੇ ਉਸ ਗੱਲ ਨੂੰ ਸੁਣਿਆ, ਫੋਲੋ ਕਰਨਾ, ਮੰਨਣਾ, ਇਹਨੂੰ ਹੀ ਇਕਜੁੱਟਤਾ ਕਹਿੰਦੇ ਆ ਆਪਣੇ ਅਗਵੇ ਦੇ ਨਾਲ। ਔਰ ਜੇ ਮੈਂ ਕਿਹਾ ਕੱਲ ਆਉਣਾ ਤੇ ਫਿਰ ਆਏ ਆ। ਔਰ ਇੱਕ ਐਤਵਾਰ ਕੋਈ ਮਜਬੂਰੀ ਰਹਿ ਗਈ, ਨਹੀਂ ਆਏ, ਨਹੀਂ ਤਾਂ ਇੱਕ ਵੀ ਐਤਵਾਰ 3 ਮਹੀਨੇ ਦੇ ਵਿੱਚ ਮਿਸ ਨਹੀਂ ਕੀਤਾ, ਚਾਹੇ ਜੋ ਮਰਜ਼ੀ ਹੋ ਗਿਆ। ਬਹੁਤ ਸਮੱਸਿਆਵਾਂ ਦੁਸ਼ਟ ਨੇ ਇਸ ਪਰਿਵਾਰ ਦੇ ਉੱਤੇ ਪਾਈਆਂ, ਇਹਦੇ ਵਿੱਚ ਵੀ ਕਿ ਫਿਰ ਉਖੜ ਜਾਣ, ਫਿਰ ਹਿੱਲ ਜਾਣ, ਪਰ ਲਗਾਤਾਰ ਮੇਰੇ ਨਾਲ ਬਣੇ ਰਹੇ। ਲਗਾਤਾਰ ਛੋਟੀ ਜਿਹੀ ਵੀ ਗੱਲ ਹੁੰਦੀ ਆ, ਇਹਨਾਂ ਦਾ ਫੋਨ ਆਉਂਦਾ ਉਸੇ ਵੇਲੇ, ਐਦਾਂ ਹੋ ਗਿਆ ਜੀ, ਪ੍ਰੇਅਰ ਕਰੋ, ਐਦਾਂ ਹੋ ਗਿਆ ਜੀ, ਪ੍ਰੇਅਰ ਕਰੋ। ਮੈਂ ਹਮੇਸ਼ਾ ਇਹਨਾਂ ਨੂੰ ਕਹਿੰਦਾ ਰਿਹਾ, ਪਰਮੇਸ਼ਰ ਤੁਹਾਡੇ ਨਾਲ ਆ, ਤੁਹਾਡੀ ਹਾਰ ਹੋ ਨਹੀਂ ਸਕਦੀ। ਔਰ ਜਿਹਦੀ ਜ਼ਮਾਨਤ ਦੇ ਲਈ ਤਰਸਦੇ ਸੀਗੇ, ਐਸੀ ਦਇਆ ਕੀਤੀ ਮਹਾਂ ਸਾਮਰਥ ਦੇ ਪਰਮੇਸ਼ਵਰ ਨੇ, ਕੋਈ ਜ਼ਮਾਨਤ ਦੀ ਜ਼ਰੂਰਤ ਨਹੀਂ ਪਈ, ਪਰਮੇਸ਼ਵਰ ਨੇ ਰਿਹਾ ਕਰ ਦਿੱਤਾ, ਬਰੀ ਕਰ ਦਿੱਤਾ, ਤੁਹਾਡੇ ਸਾਹਮਣੇ ਖੜਾ ਆ।
ਹਾਲੇਲੂਇਆ।
ਤਾਰੀਫ ਕਰੋ, ਜ਼ੋਰਦਾਰ ਤਾਲੀ ਵਜਾ ਕੇ। ਔਰ
ਇਹ ਪੈਨਸ਼ਨਦਾਰ ਨਾਲ ਗੱਲ ਕਰੋ, ਤੁਸੀਂ ਕੀ ਕਹਿਣਾ ਚਾਹੁੰਦੇ? ਇਹਨਾਂ ਦੀ ਤਾਂ ਡਿਮਾਂਡ ਹੀ ਇਹੀ ਸੀਗੀ ਮੇਰੇ ਅੱਗੇ ਕਿ ਇਹ ਕੰਮ ਜੇ ਹੋ ਗਿਆ ਤੇ ਮੈਂ ਮੰਨਦੀ ਆ ਕਿ ਪਰਮੇਸ਼ਰ ਹੈਗਾ, ਨਹੀਂ ਤੇ ਮੇਰਾ ਤੇ ਫੇਥ ਹੀ ਉੱਡਿਆ ਪਿਆ, ਮੈਂ ਤੇ ਪਾਦਰੀਆਂ ਤੋਂ ਵੇਖ ਲਿਆ ਜਾ ਜਾ ਕੇ, ਤੇ ਜੇ ਕੰਮ ਇਹ ਹੋ ਗਿਆ ਤੇ ਠੀਕ ਆ। ਇੱਕ ਇਹ ਸੀਗਾ ਕਿ ਸੰਡੇ ਨਹੀਂ ਆਉਣਾ, ਔਰ ਇਹ ਪੱਕਾ ਕਰ ਲਿਆ ਕਿ ਅਗਰ ਮੇਰਾ ਭਰਾ ਰਿਹਾ ਹੁੰਦਾ, ਜੇਲ੍ਹ ਚੋਂ ਬਾਹਰ ਆਉਂਦਾ, ਤੇ ਮੈਂ ਵਾਅਦਾ ਕਰਦੀ ਆ ਕਿ ਮੈਂ ਲਗਾਤਾਰ ਸੰਡੇ ਆਉਂਗੀ। ਕਰੋ ਜਰਾ ਗੱਲ ਇਹਨਾਂ ਨਾਲ।
ਕੀ ਤੁਹਾਡੇ ਸ਼ਬਦ ਹੁੰਦੇ ਸੀ? ਆਪਾਂ ਸੁਣਿਆ ਕਿਉਂਕਿ ਸਾਰਿਆਂ ਨੇ, ਜਿਹੜੇ ਟੀਮ ਦੇ ਲੋਕ ਆ, ਕੀ ਸ਼ਬਦ ਸੀਗੇ ਤੁਹਾਡੇ ਫਾਦਰ ਸਾਹਿਬ ਨੂੰ?
ਮੇਰੇ ਇਹ ਸ਼ਬਦ ਸੀ ਕਿ ਮੇਰਾ ਯਕੀਨ ਨਹੀਂ ਸੀਗਾ। ਸੰਤ ਜਦੋਂ ਘਰੇ ਗਿਆ, ਮੈਨੂੰ ਸੰਤ ਕਹਿੰਦੇ ਦੁਆ ਕਰਾਓ। ਮੈਂ ਕਿਹਾ ਸੰਤ ਜੀ ਮੇਰਾ ਨੀ ਯਕੀਨ। ਕਹਿੰਦੇ ਕਿਉਂ? ਮੈਂ ਕਿਹਾ ਮੈਂ ਅੱਗੇ ਆਪਦਾ ਇੱਕ ਭਰਾ ਲੈ ਕੇ ਆਇਆ ਸੀ ਜ਼ਿੰਮੇਵਾਰੀ ਤੇ, ਤੇ ਮੈਂ ਕਿਹਾ ਉਹ ਐ ਮੁੱਕਿਆ ਲੈ ਗਏ, ਤੇ ਮੈਂ ਕਿਹਾ ਦੂਸਰੀ ਵਾਰੀ ਮੇਰਾ ਯਕੀਨ ਉੱਡਿਆ ਹੋਇਆ। ਸੰਤ ਕਹਿੰਦੇ ਕੀ? ਮੈਂ ਕਿਹਾ ਜੇ ਮੇਰਾ ਭਰਾ ਬਰੀ ਹੋ ਕੇ ਜ਼ਮਾਨਤ ਤੇ ਬਾਹਰ ਆ ਗਿਆ ਤੇ ਮੈਂ ਹਰ ਸੰਡੇ ਆਇਆ ਕਰੂੰ, ਨਹੀਂ ਤਾਂ ਮੇਰਾ ਯਕੀਨ ਨਹੀਂ ਹੈਗਾ ਚਰਚ 'ਚ। ਸੰਤ ਕਹਿੰਦੇ ਤੂੰ ਇੱਕ ਵਾਰੀ ਆ। ਮੈਂ ਆਉਂਦੀ ਰਹੀ, ਫਿਰ ਵੀ ਮੇਰਾ ਵਿੱਚੋਂ ਮਨ ਜਿਹਾ ਡੋਲ ਗਿਆ ਸੀ ਜਦੋਂ ਇਹਦੀ ਜ਼ਮਾਨਤ ਕੈਂਸਲ ਹੋ ਗਈ ਸੀ।
18,000 ਚੰਡੀਗੜ੍ਹ ਜ਼ਮਾਨਤ ਲਾਈ, 18,000 ਵਕੀਲ ਨੇ ਰੁਪਈਆ ਲੈ ਲਿਆ। ਅਸੀਂ ਡੋਲ ਗਏ ਵੀ ਇਹ ਬਾਹਰ ਨਾ ਆਇਆ। ਉੱਥੋਂ ਚੰਡੀਗੜ੍ਹੋਂ ਮਨਜ਼ੂਰ ਹੋ ਕੇ ਆ ਗਿਆ ਸੀ ਵੀ ਇਹ ਬਰੀ ਹੈ।
ਆਮੀਨ।
ਇੱਥੋਂ ਫਿਰ ਇਹਨਾਂ ਨੂੰ ਵੀ ਕਰਨਾ ਹੀ ਪੈ ਗਿਆ।
ਮਹਿਮਾ ਕਰੋ ਪਰਮੇਸ਼ਰ ਦੀ ਬਲ ਦੇ ਨਾਲ, ਕਿਉਂਕਿ ਜਿਹਦੀ ਜ਼ਬਾਨ ਲੱਗ ਰਹੀਆਂ ਸੀ, ਪਰਮੇਸ਼ਰ ਨੇ ਰਿਹਾ ਕੀਤਾ, ਬਰੀ ਕੀਤਾ।
ਵੱਡੇ ਵੱਡੇ ਕੰਮ ਕਰਦਾ ਏ।
ਉਹੀ ਵਚਨ ਤੁਹਾਡੇ ਘਰਾਂ ਦੇ ਵਿੱਚ ਹੋਣ ਜਾ ਰਿਹਾ।
ਯਹੋਵਾ ਦਾ। ਵੱਡੇ ਵੱਡੇ ਕੰਮ ਕਰਦਾ ਏ, ਮਹਾਂ ਅਭਿਸ਼ੇਕ ਯਹੋਵਾ ਦਾ। ਮੇਰੀ ਜ਼ਿੰਦਗੀ 'ਚ ਆਇਆ ਏ, ਮਹਾਂ ਅਭਿਸ਼ੇਕ ਯਹੋਵਾ ਦਾ। ਮੇਰੀ ਜ਼ਿੰਦਗੀ 'ਚ ਆਇਆ।
ਜਿਹੜਾ ਮਸਲਾ 3 ਸਾਲ ਤੋਂ ਅੜਿਆ ਹੋਇਆ ਸੀਗਾ, 3 ਸਾਲ ਤੋਂ, 7 ਸਾਲ ਤੋਂ, 6 ਸਾਲ ਤੋਂ ਲਗਾਤਾਰ ਅੜਿਆ ਹੋਇਆ ਸੀ ਕਈ ਉੱਪਰ।
6 ਸਾਲਾਂ ਤੋਂ।
ਔਰ ਮੈਂ ਤੁਹਾਡੀ ਗਵਾਹੀ ਪੜ੍ਹੀ ਸੀਗੀ ਪੁਲਪਟ ਤੇ ਆਉਣ ਤੋਂ ਪਹਿਲਾਂ, ਉੱਥੇ ਲਿਖਿਆ ਸੀ ਕਿ ਇੱਕ ਜਿਹੜੇ ਬਾਬਿਆਂ ਸਿਆਣਿਆਂ ਕੋਲ ਤੁਸੀਂ ਜਾਂਦੇ ਸੀਗੇ, ਉਹਨੇ ਕਿਹਾ ਸੀ ਕਿ ਹੁਣ ਜਿਹੜੇ ਸੰਤ ਕੋਲ ਤੁਸੀਂ ਚਲੇ ਗਏ ਜੇ।
ਦੱਸੋ ਮਾੜਾ ਜਿਹਾ ਕੀ ਕਿਹਾ?
ਕੀ ਕਿਹਾ ਸੀਗਾ ਉਹਨੇ?
ਉਹਨੇ ਮੈਨੂੰ ਇਹ ਕਿਹਾ ਸੀ, ਮੈਂ ਜਾਣਾ ਹਟ ਗਈ ਸੀ ਜਦੋਂ ਦੀ ਇੱਧਰ ਜਾਣ ਲੱਗੀ ਸੀ, ਮੈਂ ਬਿਲਕੁਲ ਸਾਰਾ ਕੁਝ ਹੀ ਤਿਆਗਤਾ ਸੀ। ਮੈਂ ਕਿਹਾ ਸੀ ਮੇਰੇ ਭੈਣਾਂ ਭਰਾ ਜੋ ਵੀ ਅੰਗ ਸਾਕ ਮੇਰਾ ਹੁਣ ਪ੍ਰਭੂ ਹੀ ਹੈ। ਮੈਂ ਭੈਣਾਂ ਭਰਾ
ਹਾਲੇਲੂਇਆ।
ਹਾਲੇਲੂਇਆ।
ਸਾਰਾ ਕੁਝ ਛੱਡਤਾ, ਮੈਂ ਕਿਤੇ ਵੀ ਜਾਣੋਂ ਹਟ ਗਈ, ਉੱਧਰੋਂ ਵੀ ਜਾਣੋਂ ਹਟ ਗਈ। ਮੈਨੂੰ ਰਾਹ 'ਚ ਟੱਕਰਿਆ, ਮੈਂ ਉਹਨੂੰ ਸਲਾਮ ਨਹੀਂ ਕੀਤੀ। ਪਹਿਲਾਂ ਮੈਂ ਕਰਦੀ ਸੀ, ਮੈਂ ਉਹਦੇ ਨਾਲ ਗੁਰ ਧਾਰਨਾ ਕੀਤੀ ਹੋਈ ਸੀ। ਇੱਕ ਪੁੱਤ ਮਾਰਿਆ ਤੇ ਮੈਂ ਉਹਨੂੰ ਸਲਾਮ ਨਹੀਂ ਕੀਤੀ। ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਵੀ ਕੁਛ ਨਹੀਂ ਹੋਇਆ, ਅਸੀਂ ਚਰਚ 'ਚ ਜਾਣ ਲੱਗ ਪਏ। ਮੈਂ ਸਿੱਧੀ ਵੱਜੀ, ਮੈਂ ਡਰੀ ਨਹੀਂ। ਮੈਂ ਕਿਹਾ ਅਸੀਂ ਚਰਚ 'ਚ ਜਾਣ ਲੱਗ ਪਏ। ਕਹਿੰਦਾ ਜੇ ਚਰਚ 'ਚ ਗਿਆ ਤੇਰਾ ਮੁੰਡਾ ਬਾਹਰ ਆਉਂਦਾ ਹੈ ਤੇ ਕਹਿੰਦਾ 10 ਬੰਦੇ ਲੈ ਕੇ ਚੱਲਦਾ। ਮੈਂ ਕਿਹਾ ਜਿੱਦਣ ਮੇਰਾ ਮੁੰਡਾ ਬਾਹਰ ਆ ਗਿਆ ਉਦਣ 20 ਲੈ ਕੇ ਆਵੀਂ।
ਸੁਣੋ ਸੁਣੋ, ਹੁਣ ਆ ਗਿਆ, ਹੁਣ ਲੈ ਕੇ ਜਾਣਾ ਸੀ, ਉਹਨੂੰ ਕਹ ਲੈ ਆ, ਤੂੰ ਵੀ ਆ ਜਾ ਜੇ ਤੇਰਾ ਵੀ ਕੋਈ ਮਸਲਾ ਹੈਗਾ ਤੇ।
ਘੱਲਤਾ ਸੁਨੇਹਾ ਮੈਂ ਉਹਨਾਂ ਦੇ ਘਰੇ, ਘੱਲਤਾ ਸੁਨੇਹਾ ਘੱਲਤਾ ਮੈਂ।
ਓ ਜੀਸਸ, ਤਾਰੀਫ ਕਰੋ ਜ਼ੋਰਦਾਰ ਤਾੜੀ ਵਜਾ ਕੇ।
ਹਾਲੇਲੂਇਆ। ਵੱਡੇ ਵੱਡੇ ਕੰਮ ਕਰਦਾ ਏ MAHA ABHISHEK ਯਹੋਵਾ ਦਾ। ਵੱਡੇ ਵੱਡੇ ਕੰਮ ਕਰਦਾ ਏ MAHA ABHISHEK ਯਹੋਵਾ ਦਾ।
Thank you Jesus.
ਮੇਰੀ ਜ਼ਿੰਦਗੀ 'ਚ ਆਇਆ ਏ MAHA ABHISHEK ਯਹੋਵਾ ਦਾ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਮਹਾਂ ਸਾਮਰਥ ਦੇ ਵਿੱਚ ਆਉਂਦਿਆਂ?
3 ਮਹੀਨੇ।
3 ਮਹੀਨੇ, ਸਿਰਫ 3 ਮਹੀਨੇ ਹੋਏ ਆ। ਔਰ ਇੱਥੇ ਤਾਂ ਨਹੀਂ ਕੋਈ ਭਟਕਣਾ ਪਿਆ, ਜਿਵੇਂ ਤੁਸੀਂ ਦੱਸਦੇ 6 ਸਾਲਾਂ ਤੋਂ ਭਟਕ ਰਿਹਾ?
ਨਹੀਂ ਜੀ, ਇੱਥੇ ਤਾਂ ਆ ਕੇ ਮੈਨੂੰ ਯਕੀਨ ਹੀ ਆ, ਗਵਾਹੀਆਂ ਸੁਣ ਸੁਣ ਕੇ, ਗੱਲਾਂ ਸੁਣ ਸੁਣ ਕੇ ਹੀ ਮੇਰਾ ਵਿਸ਼ਵਾਸ ਹੀ ਐ ਲੋਹੇ ਵਾਂਗੂ ਹੀ ਵੱਜ ਗਿਆ।
ਔਰ ਤਾਰੀਫ ਕਰੋ, ਜ਼ੋਰਦਾਰ ਤਾਲੀ ਵਜਾ ਕੇ।
ਗਵਾਹੀਆਂ ਸੁਣ ਸੁਣ ਕੇ ਲੋਹੇ ਵਰਗਾ ਵਿਸ਼ਵਾਸ ਕਹਿੰਦੇ ਹੋ ਗਿਆ, ਔਰ ਲੋਹੇ ਵਰਗੇ ਵਿਸ਼ਵਾਸ ਨੇ ਔਰ ਸਾਡੇ ਆਤਮਿਕ ਪਿਤਾ ਦੇ ਸ਼ਬਦਾਂ ਨੇ 6 ਸਾਲ ਤੋਂ ਜਿਹੜਾ ਬੱਚਾ ਤੁਹਾਡੇ ਘਰ ਤੋਂ ਬਾਹਰ ਸੀ ਔਰ ਜ਼ਮਾਨਤ ਤੱਕ ਨਹੀਂ ਲੱਗ ਰਹੀ ਸੀਗੀ, ਕੋਈ ਉਮੀਦ ਹੈਗੀ ਸੀ ਬਾਹਰ ਆਉਣ ਦੀ?
ਸਭ ਕੋ ਡਰਾਉਂਦੇ ਹੀ ਬਹੁਤ ਸੀ ਲੋਕੀ। ਹੁਣ 7 ਕੁ ਤਰੀਕਾਂ ਪਈਆਂ ਇੱਕ ਮਹੀਨੇ 'ਚ, ਤੇ ਜਦੋਂ ਅਸੀਂ ਇਹਨਾਂ ਨਾਲ ਗੱਲ ਕਰਦੇ ਸੀ, ਇਹ ਕਹਿੰਦੇ ਸੀ ਤੁਹਾਡਾ ਕਾਕਾ ਬਾਹਰ ਹੀ ਆ, ਗਰੀਬ ਬਰੀ ਆ। ਤੇ ਜਦੋਂ ਅਸੀਂ ਲੋਕਾਂ ਦੀਆਂ ਗੱਲਾਂ ਸੁਣਦੇ ਸੀ, ਉਹ ਕਹਿੰਦੇ ਸੀ ਜਦੋਂ ਜੱਜ ਨੇੜੇ ਨੇੜੇ ਪਾਉਂਦਾ ਨਾ ਤਰੀਕਾਂ, ਉਦੋਂ ਬੰਦਾ ਵੱਜ ਜਾਂਦਾ। ਪੁੱਛੋ ਮੇਰਾ ਕੀ ਹਾਲ ਹੋਇਆ, ਬੋਤਲਾਂ ਲਵਾ, ਬੁਰੇ ਹਾਲ ਕਰ, ਮੈਂ ਸੰਤਾਂ ਨੂੰ ਫੋਨ ਲਾਈ ਜਾਣੇ, ਲਾਈ ਜਾਣੇ। ਇਹਨਾਂ ਨੇ ਕਹਿਣਾ ਤੇਰਾ ਮੁੰਡਾ ਬਰੀ ਆ, ਤੇਰਾ ਮੁੰਡਾ ਬਰੀ ਆ। ਇਹਨਾਂ ਨੇ ਇੱਕੋ ਹੀ ਗੱਲ ਕਹੀ, ਇਹਨਾਂ ਕਿਹਾ ਤੂੰ ਦਿਲ ਨਾ ਛੱਡੀਂ। ਮੰਮਾ ਨਾਲ ਗੱਲ ਕਰਨੀ, ਇਹਨੇ ਕਹਿਣਾ ਕਾਕਾ ਤੇਰਾ ਬਾਹਰ ਆ, ਤੂੰ ਤਗੜੀ ਹੋ, ਕਾਕਾ ਤੇਰਾ ਬਾਹਰ ਆ, ਤੂੰ ਤਗੜੀ ਹੋ। ਇਹਨਾਂ ਦੇ ਪੈਰਾਂ ਪਿੱਛੇ ਖੁਦਾ ਨੇ ਮੇਰੀ ਸੁਣ ਲਈ।
ਹਾਲੇਲੂਇਆ।
ਤਾਰੀਫ ਕਰੋ ਜ਼ੋਰ ਜ਼ੋਰ ਤਾਲੀਆਂ ਦੇ ਨਾਲ, ਮਹਿਮਾ ਕਰੀਏ ਪਰਮੇਸ਼ਵਰ ਦੀ।
ਜ਼ੋਰਦਾਰ ਤਾਲੀ ਵਜਾ ਕੇ।
ਸਾਰਾ ਜਲਾਲ, ਸਾਰੀ ਮਹਿਮਾ ਇਸ ਗਵਾਹੀ ਦੀ ਉਸੇ ਪਰਮੇਸ਼ਵਰ ਨੂੰ ਆ, ਕਿਉਂਕਿ ਉਹੀ ਸਾਡੀ ਜ਼ਿੰਦਗੀ ਦੇ ਵਿੱਚ ਅਦਭੁਤ ਕੰਮ ਕਰਦਾ।
ਆਮੀਨ।
ਦੇਖੋ, ਅੱਜ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ, ਹਰ ਪਰਿਵਾਰ ਦੇ ਅੰਦਰ ਇਸੇ